ਜੁਗਾਦ ਸੱਚ ਤੋਂ ਆ ਜਾਂਦਾ ਹੈ ਕਿ ਯੁੱਗ। ਹਾਂਜੀ, ਹੁਣ ਯੁੱਗ ਕੀ ਹਨ ਅਤੇ ਯੁੱਗ ਕਿੰਨੇ ਹਨ ਜੀ? ਯੁੱਗ ਹੈ ਜੀ ਜੋਤਿਸ਼ ਸ਼ਾਸਤਰਾਂ, ਪੁਰਾਣਾਂ ਅਨੁਸਾਰ, ਮਹਾਭਾਰਤ ਅਤੇ ਰਮਾਇਣ ਅਨੁਸਾਰ ਜਿਹੜੀ ਸਮੇਂ ਦੀ ਗਿਣਤੀ ਕੀਤੀ ਗਈ ਹੈ ਜੀ, ਉਸ ਨੂੰ ਯੁੱਗ ਕਿਹਾ ਗਿਆ ਹੈ ਅਤੇ ਇਹ ਗਿਣਤੀ ਬਹੁਤ ਹੀ ਵੱਡੀ ਹੈ ਜੀ। ਸਮੇਂ ਅਨੁਸਾਰ ਚਾਰ ਯੁੱਗ ਦੱਸੇ ਗਏ ਹਨ ਜੀ, ਜਿਨ੍ਹਾਂ ਦੀ ਗਿਣਤੀ ਦੇਵਤਿਆਂ ਦੇ ਵਰ੍ਹਿਆਂ ਅਨੁਸਾਰ ਕੀਤੀ ਗਈ ਹੈ ਜੀ। ਅਤੇ ਆਓ ਆਪਾਂ ਦੇਖਦੇ ਹਾਂ, ਯੁੱਗ ਦੇ ਆਰੰਭ ਦਾ ਸਮਾਂ ਵੀ ਹੈ ਜੀ, ਜਿਹਨੂੰ ਸੰਧਿਆ ਕਹਾਉਂਦਾ ਹੈ, ਜਿਹੜਾ ਕਿ ਯੁੱਗ ਦਾ ਦਸਵਾਂ ਹਿੱਸਾ ਹੁੰਦਾ ਹੈ, ਅਤੇ ਯੁੱਗ ਦੇ ਅੰਤ ਦਾ ਸਮਾਂ ਸੰਧਿਆਸ ਕਹਾਉਂਦਾ ਹੈ ਜੀ, ਜੋ ਯੁੱਗ ਦਾ ਦਸਵਾਂ ਹਿੱਸਾ ਹੈ ਉਹ ਵੀ ਅੰਤ ਵਿੱਚ ਆ ਜਾਂਦਾ ਹੈ। ਅਤੇ ਜਿਹੜੀ ਆਹ ਯੁੱਗਾਂ ਦੀ ਦੱਸੀ ਗਈ ਹੈ ਜੀ ਗਿਣਤੀ, ਇਹ ਮਨੁੱਖੀ ਯੁੱਗ ਨਹੀਂ, ਇਹ ਦੇਵਤਿਆਂ ਦੇ ਅਨੁਸਾਰ ਹੈ ਜੀ। ਭਾਵ ਕ੍ਰਿਤ ਯੁੱਗ ਜਿਹੜਾ ਕਿ ਸਤਯੁੱਗ ਹੈ, ਉਹ ਦੇਵਤਿਆਂ ਦੇ ਚਾਰ ਹਜ਼ਾਰ ਸਾਲ ਦਾ ਹੈ ਜੀ। ਉਸ ਦੇ ਵਿੱਚ ਚਾਰ ਸੌ ਸਾਲ ਜਿਹੜਾ ਦਸਵਾਂ ਹਿੱਸਾ ਚਾਰ ਹਜ਼ਾਰ ਦਾ, ਉਹ ਆਰੰਭ ਦਾ ਸਮਾਂ, ਚਾਰ ਸੌ ਸਾਲ ਅੰਤ ਦਾ ਸਮਾਂ, ਕੁੱਲ ਅਠਤਾਲੀ ਸੌ ਸਾਲ ਜਿਹੜੀ ਦੇਵਤਿਆਂ ਦੀ ਸਾਲ ਨੇ ਉਹ ਉਮਰ ਹੈ ਜੀ ਸਤਯੁੱਗ ਦੀ। ਇਸ ਹਿਸਾਬ ਨਾਲ ਤ੍ਰੇਤੇ ਦੀ ਜੀ ਆਮ ਦਸ ਹਜ਼ਾਰ ਸਾਲ ਘੱਟ ਗਈ ਸੀਗੀ ਜੀ ਕ੍ਰਿਤ ਯੁੱਗ ਤੋਂ, ਪਰ ਤਿੰਨ ਸੌ ਤਿੰਨ ਹਜ਼ਾਰ ਸਾਲ ਕੁੱਲ ਉਮਰ, ਤਿੰਨ ਸੌ ਸੰਧਿਆ ਦਾ ਸਮਾਂ, ਤਿੰਨ ਸੌ ਸੰਧਿਆਸ ਦਾ ਸਮਾਂ, ਕੁੱਲ ਛੱਤੀ ਸੌ ਜਿਹੜੇ ਦੇਵਤਿਆਂ ਦੀ ਜਿਹੜੀ ਉਮਰ ਹੈ ਜਾਂ ਵਰ੍ਹੇ ਨੇ ਉਹਦੇ ਹਿਸਾਬ ਨਾਲ ਤ੍ਰੇਤੇ ਦੀ ਹੈ ਜੀ। ਅਤੇ ਹਜ਼ਾਰ ਸਾਲ ਫਿਰ ਘੱਟ ਗਈ ਸੀਗੀ ਦੁਆਪਰ ਵਿੱਚ ਜੀ, ਅਤੇ ਚੌਵੀ ਸੌ ਸਾਲ ਕੁੱਲ ਮਿਲਾ ਕੇ ਜਿਹੜੀ ਦੁਆਪਰ ਦੀ ਹੈ ਉਹ ਦੇਵਤਿਆਂ ਦੇ ਵਰ੍ਹਿਆਂ ਅਨੁਸਾਰ ਇਸ ਦੀ ਯੁੱਗ ਦੀ ਉਮਰ ਹੈ ਜੀ। ਅਤੇ ਕਲਯੁੱਗ ਜਿਹੜਾ ਕਿ ਹੁਣ ਦਾ ਯੁੱਗ ਕਿਹਾ ਜਾਂਦਾ ਹੈ, ਇਹ ਹੈ ਜੀ ਹਜ਼ਾਰ ਸਾਲ ਦੇਵਤਿਆਂ ਦੇ ਵਰ੍ਹੇ, ਅਤੇ ਸੌ ਸਾਲ ਅਗੇਨ ਪਹਿਲਾਂ ਸੰਧਿਆ ਦਾ ਆ ਗਿਆ ਅਤੇ ਸੌ ਸਾਲ ਸੰਧਿਆਸ ਦਾ, ਕੁੱਲ ਜਿਹੜੇ ਹੈ ਜੀ ਇਹ ਬਾਰਾਂ ਸੌ ਸਾਲ ਦੇਵਤਿਆਂ ਅਨੁਸਾਰ ਜਿਹੜੇ ਨੇ ਇਹ ਚਾਰ ਕਲਯੁੱਗ ਦੀ ਬਾਰਾਂ ਸੌ ਸਾਲ ਉਮਰ ਹੈ ਜੀ। ਇਹ ਜਿਹੜੀ ਹੈ ਜੀ ਆਪਾਂ ਸਾਰੀ ਦੇਵਤਿਆਂ ਅਨੁਸਾਰ ਦੇਖੀ ਹੈ ਜੀ। ਅਤੇ ਆਓ ਹੁਣ ਆਪਾਂ ਦੇਖਦੇ ਹਾਂ ਮਨੁੱਖੀ ਸਾਲਾਂ ਅਨੁਸਾਰ ਕਿੰਨੀ ਕੁ ਹੋ ਜਾਂਦੀ ਹੈ ਜੀ। ਮਨੁੱਖੀ ਸਾਲ ਅਨੁਸਾਰ ਯੁੱਗ ਹਨ ਜਿਹੜੇ ਜੀ, ਜਿਹੜਾ ਦੇਵਤਿਆਂ ਦਾ ਇੱਕ ਸਾਲ ਹੈ ਜੀ ਉਹ ਮਨੁੱਖ ਦੇ ਤਿੰਨ ਸੌ ਸੱਠ ਸਾਲਾਂ, ਤਿੰਨ ਸੌ ਤਿੰਨ ਸੌ ਸੱਠ ਵਰ੍ਹਿਆਂ ਦੇ ਬਰਾਬਰ ਹੈ ਜੀ। ਉਸ ਹਿਸਾਬ ਨਾਲ ਜੇਕਰ ਕੀਤਾ ਜਾਵੇ ਜਿਹੜਾ ਕ੍ਰਿਤ ਯੁੱਗ ਆ ਜਾਂ ਸਤ ਯੁੱਗ ਆ ਜਿਹੜਾ ਅਠਤਾਲੀ ਸੌ ਸਾਲ ਸੀਗਾ, ਉਹਨੂੰ ਤਿੰਨ ਸੌ ਸੱਠ ਦੇ ਨਾਲ ਗੁਣਾ ਕਰਕੇ ਜੀ ਸਤਾਰਾਂ ਲੱਖ ਅਠਾਈ ਹਜ਼ਾਰ ਮਨੁੱਖੀ ਸਾਲ ਬਣ ਜਾਂਦੇ ਨੇ। ਇਸ ਹਿਸਾਬ ਨਾਲ ਤ੍ਰੇਤੇ ਦੇ ਜੀ, ਦੁਆਪਰ ਦੇ, ਕਲਯੁੱਗ ਦੇ ਅਤੇ ਕੁੱਲ ਜਿਹੜੇ ਸਾਲ ਨੇ, ਜਿੱਦਾਂ ਅੰਗਰੇਜ਼ੀ ਵਿੱਚ ਚਾਰ ਮਿਲੀਅਨ ਥ੍ਰੀ ਹੰਡਰਡ ਟਵੰਟੀ ਥਾਊਸੈਂਡ ਆ ਜਾਂਦੇ ਆ ਜਾਂ Punjabi ਵਿੱਚ ਤਰਤਾਲੀ ਲੱਖ ਸਾਲ ਜਿਹੜੇ ਨੇ ਜੀ ਉਹ ਬਣ ਜਾਂਦੇ ਨੇ ਮਨੁੱਖੀ। ਅਤੇ ਉਦੋਂ ਬਾਅਦ ਜੀ ਇਹ ਜਿਹੜੇ ਮਨੁੱਖੀ ਸਾਲ ਬਣੇ ਨੇ ਜੀ ਤਰਤਾਲੀ ਲੱਖ, ਇਹਨਾਂ ਦਾ ਕਹਿੰਦੇ ਇੱਕ ਮਹਾਯੁੱਗ ਬਣਦਾ ਸੀ। ਭਾਵ ਚਾਰਾਂ ਯੁੱਗਾਂ ਨੂੰ ਇਕੱਠਿਆਂ ਕਰਕੇ ਇੱਕ ਮਹਾਯੁੱਗ ਵੀ ਬਣਦਾ ਸੀ। ਪਹਿਲਾਂ ਤਾਂ ਯੁੱਗ ਆ ਗਏ ਜੀ, ਹੁਣ ਯੁੱਗ ਦੇ ਉੱਪਰ ਵੀ ਇੱਕ ਮਹਾਯੁੱਗ ਆ ਗਿਆ ਜੀ, ਠੀਕ ਹੈ। ਅਤੇ ਜਦੋਂ ਕਹਿੰਦੇ ਦੋ ਹਜ਼ਾਰ ਮਹਾਯੁੱਗ ਹੋ ਜਾਂਦੇ ਸੀਗੇ, ਭਾਵ ਜਦੋਂ ਆ ਚਾਰ ਯੁੱਗ, ਇਹਦਾ ਮਤਲਬ ਚਾਰ ਯੁੱਗ ਇੱਕ ਵਾਰ ਨਹੀਂ ਆਉਂਦੇ, ਜਦੋਂ ਇਹ ਖਤਮ ਹੋ ਗਏ ਦੁਬਾਰੇ ਫਿਰ ਚਾਰ ਯੁੱਗ ਸ਼ੁਰੂ ਹੋ ਜਾਣਗੇ, ਉਦੋਂ ਬਾਅਦ ਜਦੋਂ ਖਤਮ ਹੋ ਗਏ ਦੁਬਾਰੇ ਫਿਰ ਚਾਰ ਯੁੱਗ ਸ਼ੁਰੂ ਹੋ ਜਾਣਗੇ, ਜੇਕਰ ਮੰਨਿਆ ਜਾਵੇ ਤਾਂ। ਅਤੇ ਜਦੋਂ ਦੋ ਹਜ਼ਾਰ ਮਹਾਯੁੱਗ ਪੂਰੇ ਹੋ ਗਏ ਜੀ, ਕਹਿੰਦੇ ਨੇ ਬ੍ਰਹਮਾ ਦੀ ਇੱਕ ਦਿਨ ਤੇ ਇੱਕ ਰਾਤ ਬਣਦਾ ਸੀ ਜੀ। ਇਹ ਸੋਚਣ ਵਾਲੀ ਗੱਲ ਹੈ। ਅਤੇ ਜੇਕਰ ਆਪਾਂ ਸਾਰਿਆਂ ਨੂੰ ਗੁਣਾ ਕਰ ਲਿੱਤਾ ਜਾਵੇ ਜੀ, ਚਾਰ ਯੁੱਗਾਂ ਦੇ ਮਨੁੱਖੀ ਸਾਲਾਂ ਨੂੰ ਮਹਾਯੁੱਗਾਂ ਦੇ ਨਾਲ, ਤਾਂ ਅੱਠ ਪੁਆਇੰਟ ਛੇ ਬਿਲੀਅਨ ਈਅਰ ਬਣ ਜਾਂਦੇ ਨੇ ਜੀ, ਜਿਹਨੂੰ ਕਹਿੰਦੇ ਨੇ ਬ੍ਰਹਮਾ ਦਾ ਇੱਕ ਦਿਨ ਰਾਤ ਬਣ ਜਾਂਦਾ। ਅਤੇ ਹੁਣ ਇਹ ਸੋਚਣ ਵਾਲੀ ਗੱਲ ਹੈ ਜੀ ਕਿ ਸਾਇੰਸ ਇਹ ਗੱਲ ਕਹਿੰਦੀ ਹੈ ਕਿ ਜਿਹੜੀ ਧਰਤੀ ਦੀ ਉਮਰ ਹੈ ਉਹ ਤਕਰੀਬਨ ਅੱਠ ਪੁਆਇੰਟ ਛੇ ਬਿਲੀਅਨ ਈਅਰ ਦੇ ਲਗਭਗ ਹੈ, ਹੈ ਨਾ। ਅਤੇ ਜੇ ਇਸ ਜੇ ਧਰਤੀ ਦੀ ਉਮਰ ਦੇ ਹਿਸਾਬ ਨਾਲ ਪੁਰਾਣਾਂ ਵਿੱਚੋਂ ਜਾਂ ਸ਼ਾਸਤਰਾਂ ਵਿੱਚੋਂ ਆਪਾਂ ਅਨੁਮਾਨ ਲਾਈਏ ਤਾਂ ਹਜੇ ਤੱਕ ਬ੍ਰਹਮਾ ਦਾ ਇੱਕ ਦਿਨ ਰਾਤ ਮਸਾਂ ਹੋਇਆ ਹੋਵੇਗਾ। ਇਹ ਥੋੜ੍ਹੀ ਸੋਚਣ ਵਾਲੀ ਗੱਲ ਹੈ ਜੀ। ਇਸ ਲਈ Gurbani ਜਿਹੜੀ ਹੈ ਇਹ ਯੁੱਗਾਂ ਨੂੰ ਨਹੀਂ ਮੰਨਦੀ। ਨਾਲੇ ਦੂਸਰੀ ਗੱਲ ਹੈ ਜੀ, ਸਾਰੇ ਪਾਸੇ ਯੁੱਗਾਂ ਦੇ ਸਹੀ ਜਿਹੜੇ ਨੰਬਰ ਇੱਦਾਂ ਨਹੀਂ ਆਏ, ਕੋਈ ਵੱਧ ਦੱਸਦਾ, ਕੋਈ ਘੱਟ ਦੱਸਦਾ। ਅਤੇ ਸੰਤ ਮਸਕੀਨ ਜੀ ਅਨੁਸਾਰ ਜਿਹੜੀ ਯੁੱਗਾਂ ਦੀ ਉਮਰ ਆ ਉਹ ਵੀ ਘੱਟ ਵੱਧ ਹੀ ਹੈ, ਕਿਤੇ ਉਹ ਤਿੰਨ ਕੁ ਹਜ਼ਾਰ ਸਾਲ, ਕਿਤੇ ਦੋ ਹਜ਼ਾਰ ਸਾਲ, ਕਿਤੇ ਇੱਕ ਹਜ਼ਾਰ ਸਾਲ। ਕਿਉਂਕਿ ਜਦੋਂ ਆਪਾਂ ਸ਼ਿਵ ਜੀ ਦਾ ਜਾਂ ਬ੍ਰਹਮ ਵਿਸ਼ਨੂੰ ਜੀ ਦਾ ਜਾਂ ਰਾਮ ਅਵਤਾਰ ਦੇਖਦੇ ਹਾਂ, ਉਹ ਕੁਝ ਬਾਹਲਾ ਸਮਾਂ ਪਹਿਲਾਂ ਨਹੀਂ ਸੀ ਆਏ ਜੀ। ਇਸ ਲਈ ਇਹ ਇੱਕ ਰਫ ਐਸਟੀਮੇਟ ਹੈ ਤੁਹਾਨੂੰ ਸਾਰਾ।